ਆਜ਼ਾਦੀ ਲਫ਼ਜ਼ ਕੋਈ ਇਸ ਤਰ੍ਹਾਂ ਨਹੀਂ ਆਇਆ, ਇਸ ਤਰ੍ਹਾਂ ਨਹੀਂ ਮਿਲੀ ਸਾਨੂੰ ਆਜ਼ਾਦੀ। ਇਹ ਜੋ ਗੋਲੀਆਂ ਦੇ ਨਿਸ਼ਾਨ ਨੇ, ਆਜ਼ਾਦੀ ਦੀ ਸਾਨੂੰ ਯਾਦ ਦਿਲਾਉਂਦੇ ਨੇ। ਇਹ ਗੋਲੀਆਂ ਲੋਕਾਂ ਦੇ ਉੱਪਰ ਚਲਾਈਆਂ ਗਈਆਂ। ਇਹ ਹੈ ਜੀ shaheed udham singh, ਇਹ ਉਹਨਾਂ ਦੀਆਂ ਅਸਥੀਆਂ ਨੇ, shaheed udham singh ਜੀ ਦੀਆਂ ਅਸਥੀਆਂ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਭਾਰਤ ਲਿਆਂਦੀਆਂ ਗਈਆਂ ਸੀਗੀਆਂ। ਇੰਡੀਆ 'ਚ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਲਿਆਂਦੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਸ ਟਾਈਮ ਅਸੀਂ ਖੜੇ ਹਾਂ ਜੀ amritsar ਦੀ ਪਵਿੱਤਰ ਧਰਤੀ ਤੇ, ਤੇ ਪਿਛਲੀ ਵੀਡੀਓ 'ਚ ਤੁਸੀਂ ਦਰਸ਼ਨ ਕੀਤੇ ਸੀਗੇ ਸ੍ਰੀ ਦਰਬਾਰ ਸਾਹਿਬ ਜੀ ਦੇ। ਇਸ ਟਾਈਮ ਖੜੇ ਹਾਂ ਅਸੀਂ amritsar ਸ਼ਹਿਰ ਦੇ ਵਿੱਚ, ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਅਸੀਂ ਜਲਿਆਂ ਵਾਲਾ ਬਾਗ ਤੇ ਪਾਰਟੀਸ਼ਨ ਮਿਊਜ਼ੀਅਮ। ਪਾਰਟੀਸ਼ਨ ਮਿਊਜ਼ੀਅਮ ਮੈਂ ਬਿਲਕੁਲ ਉਹਦੇ ਸਾਹਮਣੇ ਖੜਾ ਵਾਂ। ਇਹ ਹੈ ਜੀ ਪਾਰਟੀਸ਼ਨ ਮਿਊਜ਼ੀਅਮ, ਤੇ ਇਹ ਪਾਰਟੀਸ਼ਨ ਮਿਊਜ਼ੀਅਮ ਜਿਸ ਤਰ੍ਹਾਂ ਤੁਸੀਂ ਨਾਮ ਹੀ ਸਮਝ ਗਏ ਹੋਵੋਗੇ ਕਿ ਪਾਰਟੀਸ਼ਨ ਮਿਊਜ਼ੀਅਮ ਬਟਵਾਰੇ ਦੇ ਸਮੇਂ ਤੋਂ ਜੋ ਹਾਲ ਹੋਇਆ ਸੀ ਹਿੰਦੁਸਤਾਨ ਪਾਕਿਸਤਾਨ ਦਾ, ਕਿਸ ਤਰ੍ਹਾਂ ਟ੍ਰੇਨਾਂ ਇੱਧਰ ਤੋਂ ਉੱਧਰ ਪਾਕਿਸਤਾਨ ਔਰ punjab ਤੋਂ ਇੱਧਰ ਆਈਆਂ ਟ੍ਰੇਨਾਂ, ਉਸ ਟਾਈਮ ਦਾ ਹਾਲ, ਸਾਰਾ ਹਾਲ ਤਸਵੀਰਾਂ ਵਿੱਚ ਅਸੀਂ ਅੰਦਰ ਦੇਖਣ ਨੂੰ ਇੱਥੇ ਮਿਲਦਾ ਵਾ ਪਾਰਟੀਸ਼ਨ ਮਿਊਜ਼ੀਅਮ ਦੇ ਵਿੱਚ। ਉਸ ਟਾਈਮ ਦਾ ਹਾਲ, ਬਟਵਾਰੇ ਤੋਂ ਪਹਿਲਾਂ amritsar ਕਿਸ ਤਰ੍ਹਾਂ ਦਾ ਸੀ ਤੇ ਬਟਵਾਰੇ ਤੋਂ ਬਾਅਦ ਕਿਸ ਤਰ੍ਹਾਂ ਦਾ, ਉਹ ਸਾਰਾ ਕੁਝ ਅੰਦਰ ਦੇਖਣ ਨੂੰ ਮਿਲਦਾ ਵਾ ਇਸ ਪਾਰਟੀਸ਼ਨ ਮਿਊਜ਼ੀਅਮ ਦੇ ਵਿੱਚ। ਇਹ ਪਾਰਟੀਸ਼ਨ ਮਿਊਜ਼ੀਅਮ ਆ ਉਸ ਟਾਈਮ ਦਾ। ਸਾਹਮਣੇ ਤੁਸੀਂ ਦੇਖ ਰਹੇ ਹੋ ਪਾਰਟੀਸ਼ਨ ਮਿਊਜ਼ੀਅਮ, ਤੇ ਇਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਹੈ ਜਿਹੜੀ, ਇਹਦਾ ਸਟੈਚੂ ਬਣਿਆ ਵਾ। ਤੇ ਇਹ ਰਸਤੇ ਦੇ ਅੱਗੇ ਜਾਂਦਿਆਂ ਇੱਧਰ ਨੂੰ ਹੁਣ ਸਾਹਮਣੇ ਅਸੀਂ ਚੱਲੇ ਚੱਲਦੇ ਜਾਵਾਂਗੇ ਤਾਂ ਜਲਿਆਂ ਵਾਲਾ ਬਾਗ ਔਰ ਗੋਲਡਨ ਟੈਂਪਲ ਇਸੇ ਰਸਤੇ ਤੇ ਹੀ ਆ। ਇਹ ਆ ਗਿਆ ਜੀ ਸਾਹਮਣੇ ਚੌਂਕ, ਤੇ ਦਸ ਕੁ ਕਦਮਾਂ ਦੀ ਦੂਰੀ ਦੇ ਉੱਤੇ ਇੱਧਰ ਸਾਈਡ ਤੇ ਸੱਜੇ ਹੱਥ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਸਾਰਾਗੜ੍ਹੀ ਸਾਹਿਬ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੱਸਾ ਸਿੰਘ ਰਾਮਗੜੀਆ ਚੌਂਕ। ਤੇ ਇਸ ਪਾਸੇ ਜਿਹੜਾ ਵਾ ਇਹ ਸਾਰੀ ਪਾਰਕਿੰਗ ਹੈ। ਇਹ ਪਾਰਕਿੰਗ ਹੈ, ਗੱਡੀਆਂ ਵਗੈਰਾ ਇੱਥੇ ਸਾਰੀਆਂ ਲੱਗਦੀਆਂ ਨੇ, ਜਿਹੜੀ ਤੁਸੀਂ ਲਾਲ ਬਿਲਡਿੰਗ ਦੇਖ ਰਹੇ ਹੋ। ਇਹ ਆ ਗਿਆ ਜੀ ਮੇਨ ਚੌਂਕ।
ਹੁਣ ਅਸੀਂ ਜਾਣਦੇ ਹਾਂ ਜਲਿਆਂ ਵਾਲਾ ਬਾਗ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜੋ ਉਸ ਟਾਈਮ ਨਰਸੰਹਾਰ ਹੋਇਆ ਸੀ, ਸਾਰੀ ਦੁਨੀਆ ਉਸ ਟਾਈਮ ਨੂੰ ਜਾਣਦੀ ਹੈ। ਸਾਨੂੰ ਬਚਪਨ ਤੋਂ ਹੀ ਪੜ੍ਹਾਇਆ ਗਿਆ ਹੈ ਜਲਿਆਂ ਵਾਲਾ ਬਾਗ ਦੇ ਬਾਰੇ ਵਿੱਚ। ਦੇਖਿਆ ਤੇ ਬਹੁਤ ਵਾਰ ਹੈ, ਲੇਕਿਨ ਅੱਜ ਅਸੀਂ ਤੁਹਾਨੂੰ ਦਿਖਾਉਣ ਆਏ ਹਾਂ। ਤੇ ਸਾਹਮਣੇ ਜਲਿਆਂ ਵਾਲਾ ਬਾਗ ਆ ਗਿਆ। ਤਕਰੀਬਨ ਪਾਰਟੀਸ਼ਨ ਮਿਊਜ਼ੀਅਮ ਤੋਂ ਤੁਸੀਂ ਕਹਿ ਲਓ ਕਿ ਸੌ ਕੁ ਕਦਮਾਂ ਦੀ ਦੂਰੀ ਤੇ ਆ। ਤੇ ਸਾਹਮਣੇ ਗੇਟ ਆ ਜਲਿਆਂ ਵਾਲਾ ਬਾਗ। ਤੇ ਇਹ ਜਿਹੜਾ ਸਾਹਮਣੇ ਸਟੈਚੂ ਲੱਗਾ ਹੋਇਆ ਨਾ, ਇਹ ਸਟੈਚੂ ਉਹ ਆ ਜਿਹਦੇ ਇਹਦੇ ਉੱਪਰ ਕੁਝ ਮੂਰਤਾਂ ਬਣੀਆਂ ਨੇ ਜੋ ਜਲਿਆਂ ਵਾਲਾ ਬਾਗ ਵਿੱਚ ਸ਼ਹੀਦ ਹੋਏ ਸਨ, ਤੇ ਥੱਲੇ ਸਾਰੇ ਸ਼ਹੀਦਾਂ ਦੇ ਨਾਮ ਲਿਖੇ ਨੇ। ਇਹ ਨੇ ਉਹ ਮੂਰਤਾਂ, ਇਹ ਨੇ ਜੀ ਉਹ ਮੂਰਤਾਂ, ਤੇ ਇਹ ਸਾਰੇ ਜਿਹੜੇ ਮੂਰਤਾਂ ਦੇ ਥੱਲੇ ਨਾਮ ਲਿਖੇ ਹੋਏ ਆ ਜਿਹੜੇ ਉਸ ਟਾਈਮ ਤੇ ਸ਼ਹੀਦ ਹੋਏ ਸੀਗੇ। ਇਹ ਨੇ ਜੀ ਉਹ ਮੂਰਤਾਂ ਤੇ ਥੱਲੇ ਨਾਮ ਲਿਖੇ ਆ ਸਾਰੇ। ਇਹ ਬਿਲਕੁਲ ਜਲਿਆਂ ਵਾਲਾ ਬਾਗ ਗੇਟ ਦੇ ਸਾਹਮਣੇ ਆ। ਇਧਰੋਂ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ। ਇਹ ਚੌਂਕ ਆ, ਦੇਖੋ ਲਿਖਿਆ ਵੀ ਆ ਉੱਨੀ ਸੌ ਉੱਨੀ ਤੇਰਾਂ ਅਪ੍ਰੈਲ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਨਾਮ ਲਿਖੇ ਆ ਉਸ ਟਾਈਮ ਦੇ। ਇਹ ਗਲੀ ਸੀ ਪਤਲੀ ਜਿਹੀ ਉਸ ਟਾਈਮ ਜਿੱਥੋਂ genral daer ਅੰਦਰ ਆਇਆ ਸੀ। ਤੇ ਜਲਿਆਂ ਵਾਲਾ ਬਾਗ ਹੁਣ ਮੈਂ ਤੁਹਾਨੂੰ ਦਿਖਾਉਣਾ ਸੁਣਾਉਣਾ ਇੱਕ। ये देखो यहाँ चली थी गोलियां, ये मत पूछो किसने खेली यहाँ खून की होलियां। एक तरफ बंदूकें धन धन, एक तरफ थी टोलियां, और मरने वाले बोल रहे थे इनकलाब की बोलियां। यहाँ लगा दी बहनों ने भी बाजी अपनी जान की, इस मिट्टी से तिलक करो ये धरती है बलिदान की। ਇਹ ਹਿੰਦੀ ਦਾ ਮੁਹਾਵਰਾ ਵਾ। ਇਤਿਹਾਸ ਮੈਂ ਦੱਸਦਾ ਹਾਂ, ਇਹ ਜੋ ਜਲਿਆਂ ਵਾਲਾ ਬਾਗ ਹੈ ਇਸ ਨੂੰ ਸਮਝਣ ਲਈ ਜਾਣਾ ਪਵੇਗਾ ਇੱਕ ਸੌ ਚਾਰ ਸਾਲ ਪਹਿਲਾਂ। ਦਿਨ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਵਿਸਾਖੀ ਦਾ ਦਿਨ, ਤੇਰਾਂ ਅਪ੍ਰੈਲ। ਸਾਰੇ ਦਰਬਾਰ ਸਾਹਿਬ ਤੋਂ ਜਲਿਆਂ ਵਾਲੇ ਬਾਗ ਇਕੱਠੇ ਹੋ ਰਹੇ ਸਨ ਸੰਗਤਾਂ। ਉਸ ਟਾਈਮ ਤੇ ਇੱਕ ਐਕਟ ਲੱਗਾ ਸੀ, ਰੋਲਟ ਐਕਟ ਕਾਨੂੰਨ ਲਗਾਇਆ ਸੀ। ਉਸ ਨੂੰ ਕਾਲਾ ਕਾਨੂੰਨ ਦੇ ਨਾਮ ਤੋਂ ਅਸੀਂ ਜਾਣਦੇ ਹਾਂ। ਉਸ ਦੇ ਵਿਰੋਧ ਵਿੱਚ ਇੱਥੇ ਇਕੱਠ ਹੋਇਆ ਸੀ ਤੇ ਫਿਰ genral daer ਉਸ ਟਾਈਮ ਅੰਗਰੇਜ਼ੀ ਹਕੂਮਤ ਦਾ ਜਰਨਲ ਸੀ, ਇੱਥੇ ਆਇਆ। ਡਾਇਰ ਨੇ ਕੁਝ ਵੀ ਨਹੀਂ ਪੁੱਛਿਆ, ਨਾ ਸਭਾ ਭੰਗ ਕਰਨ ਦਾ ਆਦੇਸ਼ ਦਿੱਤਾ, ਨਾ ਕੋਈ ਸੂਚਨਾ ਦਿੱਤੀ। ਉਸਨੇ ਸਿਰਫ ਇੱਕ ਹੀ ਹੁਕਮ ਦਿੱਤਾ, ਜੋ ਇੱਥੇ ਸਾਰੇ ਨਿਹੱਥੇ ਲੋਕ ਸਨ ਉਹਨਾਂ ਤੇ ਫਾਇਰ ਕੀਤੇ ਤੇ ਦਸ ਮਿੰਟ ਵਿੱਚ ਲਗਭਗ ਸੋਲਾਂ ਸੌ ਪੰਜਾਹ ਰਾਉਂਡ ਫਾਇਰ ਕੀਤੇ। ਜਦੋਂ ਲਗਭਗ ਸੋਲਾਂ ਸੌ ਪੰਜਾਹ ਰਾਉਂਡ ਫਾਇਰ ਹੋਏ, ਉਸ ਟਾਈਮ ਲਗਭਗ ਹਜ਼ਾਰਾਂ ਹੀ ਲੋਕ ਮਾਰੇ ਗਏ ਸਨ। ਇੱਥੇ ਬਚਣ ਲਈ ਚਾਰ ਚੁਫੇਰੇ ਉੱਚੀਆਂ ਕੰਧਾਂ ਸਨ ਤੇ ਇੱਕੋ ਹੀ ਗਲੀ ਸੀ ਜਿੱਥੋਂ genral daer ਡਾਇਰ ਆਇਆ ਸੀ। ਇੱਧਰੋਂ ਜੀ ਸਾਡੀ ਐਂਟਰੀ ਹੋਈ ਆ। ਐਂਟਰੀ ਕਰਦੇ ਹੀ ਖੱਬੇ ਹੱਥ ਇੱਧਰ ਤੁਸੀਂ ਦੇਖ ਸਕਦੇ ਹੋ ਇਹ ਗੈਲਰੀ ਹੈ। ਇੱਧਰ ਇੱਧਰ ਗੈਲਰੀ ਦੇ ਵਿੱਚ ਤਕਰੀਬਨ ਫੋਟੋਆਂ ਲੱਗੀਆਂ ਨੇ ਜਾਂ ਵੀਡੀਓ ਵਗੈਰਾ ਪੁਰਾਣੀ ਦਿਖਾਉਂਦੇ ਨੇ। ਉਸੇ ਤਰ੍ਹਾਂ ਗਦਰ ਦੀ ਗੂੰਜ ਤੇ ਇਸੇ ਤਰ੍ਹਾਂ ਪੁਰਾਣਾ ਪ੍ਰਾਚੀਨ ਕਾਲੀਨ punjab, ਗਦਰ ਦੀ ਗੂੰਜ, ਉਹੀ ਇਤਿਹਾਸ ਨੂੰ ਦੱਸਦੇ ਆ। ਤਕਰੀਬਨ ਜਿੰਨਾ ਪੁਰਾਣਾ ਇਤਿਹਾਸ ਹੈ ਨਾ, ਉਹ ਸਾਰਾ ਇਤਿਹਾਸ ਦੱਸਦੇ ਆ ਤੇ ਇਤਿਹਾਸ ਲਿਖਿਆ ਵੀ ਆ। ਆਹ ਕੁਝ ਪੁਰਾਣੀ ਸੱਭਿਅਤਾ ਦਾ ਵੀ ਲਿਖਿਆ ਸਾਰਾ ਕੁਝ, ਪ੍ਰਾਚੀਨ ਕਾਲੀਨ punjab, ਪੁਰਾਣਾ punjab. ਇਸੇ ਤਰ੍ਹਾਂ ਅੰਦਰ ਫੋਟੋ ਗੈਲਰੀ ਹੈ ਬਸ। ਉੱਨੀ ਸੌ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਾਕਿਆ ਦੌਰਾਨ ਖੂਹ ਦੇ ਵਿੱਚ ਉਸ ਟਾਈਮ ਹਫੜਾ ਦਫੜੀ ਦੇ ਕਾਰਨ ਛਾਲਾਂ ਮਾਰਦੇ ਗਏ ਲੋਕ। ਦੱਸਦੇ ਕਿ ਲਗਭਗ ਇੱਕ ਹਜ਼ਾਰ ਲੋਕ ਮਾਰੇ ਗਏ, ਪੰਦਰਾਂ ਸੌ ਦੇ ਕਰੀਬ ਲੋਕ ਜ਼ਖਮੀ ਹੋਏ ਸਨ। ਦੱਸਦੇ ਨੇ ਕਿ ਜਦੋਂ ਖੂਹ ਵਿੱਚੋਂ ਡੈੱਡ ਬਾਡੀਆਂ ਕੱਢੀਆਂ ਤਾਂ ਉਹਨਾਂ ਦੀ ਗਿਣਤੀ ਇੱਕ ਸੌ ਵੀਹ ਦੱਸੀ ਜਾਂਦੀ ਹੈ ਉਸ ਟਾਈਮ ਦੀ। ਜਲਿਆਂ ਵਾਲਾ ਬਾਗ ਨਰਸੰਹਾਰ ਤੋਂ ਬਾਅਦ ਪੂਰੀ ਤਰ੍ਹਾਂ ਵੱਡੇ ਇਕੱਠ ਦੀ ਰੋਕ ਲਗਾ ਦਿੱਤੀ ਸੀ ਇੱਥੇ। ਉਸ ਤੋਂ ਬਾਅਦ ਕੋਈ ਇਕੱਠ ਨਹੀਂ ਸੀ ਹੋ ਸਕਦਾ। ਕਈ ਲੋਕਾਂ ਦੀ ਗ੍ਰਿਫਤਾਰੀ ਹੋਈ ਤੇ ਕਰਫਿਊ ਲਾ ਦਿੱਤਾ ਗਿਆ ਸੀਗਾ। amritsar ਵਿੱਚ ਬਿਜਲੀ ਪਾਣੀ ਕੱਟ ਦਿੱਤਾ ਗਿਆ ਸੀਗਾ ਉਸ ਟਾਈਮ ਤੇ ਦੋ ਆਦਮੀ ਇਕੱਠੇ ਹੋਣ ਤੇ ਮਨਾਹੀ ਸੀਗੀ। ਇਹ ਆ ਜੀ ਇੱਧਰ ਅਮਰ ਜੋਤੀ। ਅਮਰ ਜੋਤੀ ਇਹ ਲਗਾਤਾਰ ਚੱਲਦੀ ਹੈ, ਇਹ ਬੰਦ ਨਹੀਂ ਹੁੰਦੀ, ਇਹ ਚੱਲਦੀ ਰਹਿੰਦੀ ਹੈ। ਇਹ ਹੈ ਜੀ ਉਹ ਅਮਰ ਜੋਤੀ। ਹੁਣ ਮੈਂ ਤੁਹਾਨੂੰ ਦੇਖਦਾ ਵਾਂ ਸ਼ਾਇਦ ਇੱਧਰ ਮਿਊਜ਼ੀਅਮ ਦੇ ਵਿੱਚ shaheed udham udham singh ਦੀਆਂ ਅਸਥੀਆਂ ਵੀ ਹੈਗੀਆਂ ਨੇ ਇੱਥੇ। ਉਹ ਵੀ ਮੈਂ ਕੋਸ਼ਿਸ਼ ਕਰਦਾ ਵਾਂ ਜੇ ਇੱਥੇ ਹੋਈਆਂ ਨੇ। ਇਹ ਹੈ ਜੀ ਅਮਰ ਜੋਤੀ, ਪੱਕੀ ਚੱਲਦੀ ਰਹਿੰਦੀ ਹੈ। ਇਹ ਹੈ ਜੀ ਗੈਲਰੀ ਨੰਬਰ ਚਾਰ। ਗੈਲਰੀ ਨੰਬਰ ਚਾਰ ਦੇ ਵਿੱਚ ਫੋਟੋਆਂ ਸਾਰੀਆਂ ਸ਼ਹੀਦਾਂ ਦੀਆਂ ਲੱਗੀਆਂ ਨੇ ਤੇ ਇੱਕ ਮੈਂ ਸਪੈਸ਼ਲ ਚੀਜ਼ ਤੁਹਾਨੂੰ ਦਿਖਾਉਣਾ, ਜਿਨ੍ਹਾਂ ਨੇ ਇਹ ਹੈ ਜੀ shaheed udham singh, ਇਹ ਉਹਨਾਂ ਦੀਆਂ ਅਸਥੀਆਂ ਨੇ, shaheed udham singh ਜੀ ਦੀਆਂ ਅਸਥੀਆਂ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਭਾਰਤ ਲਿਆਂਦੀਆਂ ਗਈਆਂ ਸੀਗੀਆਂ। ਇੰਡੀਆ 'ਚ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਲਿਆਂਦੀਆਂ ਗਈਆਂ। ਇਹ ਆ ਜੀ ਸ਼੍ਰੋਮਣੀ shaheed udham singh ਜੀ ਸੁਨਾਮ, ਇਹ ਉਹਨਾਂ ਦਾ ਸਮਾਰਕ ਬਣਾਇਆ ਜੀ, ਬਹੁਤ ਸੋਹਣਾ ਸਮਾਰਕ ਬਣਿਆ ਵਾ। ਇਹ ਰਾਜਨਾਥ ਗ੍ਰਹਿ ਮੰਤਰੀ ਜਦੋਂ ਇੱਥੇ ਆਏ ਸੀਗੇ, ਉਹਨਾਂ ਨੇ ਰੱਖਿਆ ਸੀਗਾ ਨੀਂਹ ਪੱਥਰ ਇਹਨਾਂ ਦਾ। ਕਿੰਨੀ ਸੋਹਣੀ ਇਮਾਰਤ ਆ ਚਾਰ ਚੁਫੇਰੇ ਦੀ। ਥੋੜ੍ਹੀ ਜਿਹੀ ਦੂਰੀ ਤੇ ਉਸ ਟਾਈਮ ਦੇ ਵਾਕਿਆ ਬਣਾਏ ਹੋਏ ਆ ਅੰਗਰੇਜ਼ਾਂ ਦੇ, ਜਦੋਂ ਅੰਗਰੇਜ਼ ਗੋਲੀਆਂ ਚਲਾਉਂਦੇ ਸੀਗੇ ਨਿਹੱਥੇ ਲੋਕਾਂ ਤੇ, ਉਸ ਟਾਈਮ ਦੇ ਸਟੈਚੂ ਬਣਾਏ ਹੋਏ ਆ। ਤੇ ਸਾਹਮਣੇ ਪਿਕਚਰ ਚੱਲ ਰਹੀ ਹੈ, ਕੋਈ ਤੁਹਾਨੂੰ ਨਹੀਂ ਦਿਖ ਰਹੀ ਹੋਏਗੀ, ਤੇ ਪਿਕਚਰ ਚੱਲ ਰਹੀ ਹੈ ਸਾਹਮਣੇ। ਆਜ਼ਾਦੀ ਲਫ਼ਜ਼ ਕੋਈ ਇਸ ਤਰ੍ਹਾਂ ਨਹੀਂ ਆਇਆ, ਇਸ ਤਰ੍ਹਾਂ ਨਹੀਂ ਮਿਲੀ ਸਾਨੂੰ ਆਜ਼ਾਦੀ। ਇਹ ਜੋ ਗੋਲੀਆਂ ਦੇ ਨਿਸ਼ਾਨ ਨੇ, ਆਜ਼ਾਦੀ ਦੀ ਸਾਨੂੰ ਯਾਦ ਦਿਲਾਉਂਦੀਆਂ ਨੇ। ਇਹ ਗੋਲੀਆਂ ਲੋਕਾਂ ਦੇ ਉੱਪਰ ਚਲਾਈਆਂ ਗਈਆਂ ਤੇ ਇਸ ਦੀਵਾਰ ਤੇ ਸਾਰੀਆਂ ਦੀਵਾਰਾਂ ਦੇ ਮੈਂ ਤੁਹਾਨੂੰ ਨਿਸ਼ਾਨ ਨਾਲ ਨਾਲ ਦੱਸਦਾ, ਪੱਚੀ ਗੋਲੀਆਂ ਦੇ ਨਿਸ਼ਾਨ ਨੇ ਤੇ ਇਹ ਗੋਲੀਆਂ ਲੋਕਾਂ ਤੇ ਚੱਲੀਆਂ। ਜਦੋਂ genral daer ਨੇ ਹੁਕਮ ਦੇ ਦਿੱਤਾ ਸੀ ਫਾਇਰ ਦਾ, ਤਾਂ ਲੋਕਾਂ ਤੇ ਗੋਲੀਆਂ ਵਰਸਣ ਲੱਗੀਆਂ, ਤਾਂ ਹਫੜਾ ਦਫੜੀ ਦਾ ਮਾਹੌਲ ਬਣੇ ਬਣ ਗਿਆ। ਇਸ ਦੀਵਾਰ ਤੇ ਚੜ੍ਹ ਕੇ ਲੋਕ ਦੂਸਰੇ ਪਾਸੇ ਟੱਪਣ ਲਈ ਚੜ੍ਹਦੇ ਸਨ। genral daer ਦੇ ਸਿਪਾਹੀ ਇਹਨਾਂ ਤੇ ਲਗਾਤਾਰ ਗੋਲੀਆਂ ਚਲਾ ਰਹੇ ਸਨ। ਕਹਿੰਦੇ ਨੇ genral daer ਆਖਦੇ ਸਨ, ਨਾਲ ਮਸ਼ੀਨ ਗਨ ਵੀ ਲੈ ਕੇ ਆਏ ਸਨ ਤੇ ਗਲੀ ਛੋਟੀ ਹੋਣ ਕਰਕੇ ਉਹ ਅੰਦਰ ਨਹੀਂ ਆ ਸਕੀ ਮਸ਼ੀਨ ਗਨ। ਅੰਦਰ ਅੰਦਰ ਆ ਜਾਂਦੀ ਤਾਂ ਪਤਾ ਨਹੀਂ ਹੋਰ ਕਿੰਨੇ ਲੋਕ ਸ਼ਹੀਦ ਹੋ ਜਾਂਦੇ। ਕਾਫੀ ਪੁਰਾਣੀ ਹੈ ਇਹ ਦੀਵਾਰ, ਗਵਾਹੀ ਭਰ ਰਹੀ ਹੈ ਉਸ ਟਾਈਮ ਦੀ। ਜਲਿਆਂ ਵਾਲਾ ਬਾਗ ਦੇ ਕਈ ਥਾਵਾਂ ਦੇ ਅੰਦਰ ਜਗ੍ਹਾ ਜਗ੍ਹਾ ਤੇ ਗੋਲੀਆਂ ਦੇ ਨਿਸ਼ਾਨ ਨੇ। ਇਹ ਹੈ ਜੀ ਗੈਲਰੀ ਦੋ, ਗੈਲਰੀ ਨੰਬਰ ਦੋ, ਉਸ ਟਾਈਮ ਦੇ ਸਟੈਚੂ ਤੇ ਇਹਨਾਂ ਨੂੰ ਦਰਸਾਇਆ ਹੋਇਆ ਲੱਕੜ ਦੇ ਉੱਪਰ।
ਚਾਹ ਨਹੀਂ ਪੀਣੀ?
ਸੀ ਉਹ ਸਾਰਾ ਆਜ਼ਾਦੀ ਦਾ ਦਿਨ ਸੀ।
ਇਹ ਵੀ ਛੋਟੇ ਛੋਟੇ ਸਟੈਚੂ ਸਟੈਚੂ ਬਣੇ ਆ ਉਸ ਟਾਈਮ ਦੇ, ਗਦਰ ਦੇ ਟਾਈਮ ਦੇ। ਆਰੋਪ ਦੀ ਗੱਲ ਕਰਦੇ ਹੁਣ ਅਸੀਂ, genral daer ਤੇ ਉੱਨੀ ਸੌ ਉੱਨੀ ਦੇ ਨਰ ਸੰਹਾਰ ਦਾ ਆਰੋਪ ਲੱਗਾ ਤਾਂ ਰੀਜਨਾਲਡ ਡਾਇਰ ਸੀ ਜੋ ਜਨਰਲ ਸੀ, ਜਿਸ ਨੇ ਆਦੇਸ਼ ਦਿੱਤਾ ਸੀ ਗੋਲੀਆਂ ਚਲਾਉਣ ਦਾ। ਬਾਅਦ ਵਿੱਚ ਜਾਂਚ ਹੋਈ ਸੀ, ਉਹ ਡਾਇਰ punjab ਦਾ ਗਵਰਨਰ ਸੀ। genral daer ਨੂੰ ਉਸਨੇ ਨਿਰਦੋਸ਼ ਸਾਬਤ ਕਰ ਦਿੱਤਾ ਸੀ, ਕਿਹਾ ਕਿ ਇਸ ਨੇ ਸਹੀ ਕੀਤਾ। ਫਿਰ ਉੱਨੀ ਸੌ ਚਾਲੀ ਵਿੱਚ ਇੱਕੀ ਸਾਲ ਬਾਅਦ ਊਧਮ ਸਿੰਘ ਜੀ ਨੇ, ਜੋ ਜਲਿਆਂ ਵਾਲੇ ਬਾਗ ਵਿੱਚ ਸ਼ਹੀਦੀਆਂ ਹੋਈਆਂ ਸਨ, ਔਰ ਊਧਮ ਸਿੰਘ ਜੀ ਨੇ ਫਿਰ genral daer ਨੂੰ ਮਾਰ ਕੇ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ। ਇੰਗਲੈਂਡ ਵਿੱਚ ਜਾ ਕੇ ਭਰੇ ਹਾਲ ਵਿੱਚ ਉਸ ਨੂੰ ਗੋਲੀ ਮਾਰੀ ਸੀ। ਊਧਮ ਸਿੰਘ ਜੀ ਨੇ ਇਸ ਤਰ੍ਹਾਂ ਬਦਲਾ ਲਿਆ ਸੀ ਇੱਕੀ ਸਾਲ ਬਾਅਦ। ਊਧਮ ਸਿੰਘ ਜੀ ਦੀਆਂ ਅਸਥੀਆਂ ਯਾਨੀ ਫੁੱਲ ਅੱਜ ਵੀ ਜਲਿਆਂ ਵਾਲੇ ਬਾਗ ਦੇ ਅੰਦਰ ਰੱਖੀਆਂ ਹਨ। ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਲਿਆਂਦੀਆਂ ਸਨ ਅਸਥੀਆਂ ਇੱਥੇ। ਇਹ ਸੀ ਜਲਿਆਂ ਵਾਲੇ ਬਾਗ ਦਾ ਇਤਿਹਾਸ, ਤੇ ਦੱਸਣ ਚ ਕਮੀਆਂ ਰਹਿ ਜਾਂਦੀਆਂ ਨੇ, ਤੇ ਬਹੁਤ ਮਨ ਵਧੀਆ ਇੱਥੇ ਲੱਗਦਾ ਆ ਕੇ ਹਰਿਆਲੀ ਦੇਖ ਕੇ। ਲਗਭਗ ਅਸੀਂ ਦੇਖ ਲਿਆ ਵਾ, ਤੇ ਇਹਦੇ ਅੰਦਰ ਜੋੜੇ ਲੈ ਕੇ ਜਾਣਾ ਮਨਾ ਵਾ, ਕਿਉਂਕਿ ਸ਼ਹੀਦਾਂ ਦਾ ਸਮਾਰਕ ਬਣਾਇਆ ਹੋਇਆ ਵਾ। ਹੁਣ ਮੈਂ ਤੁਹਾਨੂੰ ਗੋਲੀਆਂ ਦੇ ਥੋੜੇ ਜਿਹੇ ਨਿਸ਼ਾਨ ਹੋਰ ਦਿਖਾ ਕੇ ਤੇ ਫਿਰ ਮੈਂ ਵੀਡੀਓ ਨੂੰ ਇੱਥੇ ਖਤਮ ਕਰੂੰਗਾ। ਇਸ ਪਾਸੇ ਵੀ ਹੈਗੇ ਆ ਗੋਲੀਆਂ ਦੇ ਨਿਸ਼ਾਨ, ਉਹ ਨੁੱਕਰ ਚ ਆ ਸਾਹਮਣੇ। ਇਹ ਆ ਜੀ ਇੱਧਰ ਵੀ ਗੋਲੀਆਂ ਦੇ ਨਿਸ਼ਾਨ ਉਸ ਟਾਈਮ ਦੇ, ਇਹ ਵੀ ਸਭ ਗੋਲੀਆਂ ਦੇ ਨਿਸ਼ਾਨ ਨੇ। ਜਿੱਥੇ ਸਰਕਲ ਕੀਤਾ ਹੋਇਆ ਨਾ, ਵਾਈਟ ਸਰਕਲ, ਇਹ ਗੋਲੀਆਂ ਦੇ ਨਿਸ਼ਾਨ ਨੇ ਉਸ ਟਾਈਮ ਦੇ। ਜੀ ਗੋਲੀਆਂ ਦੇ ਨਿਸ਼ਾਨ ਦੇਖੋ ਕਿਸ ਤਰ੍ਹਾਂ ਉਸ ਟਾਈਮ ਇਹ ਮੁੱਗ ਪੈ ਗਏ ਹੋਏ ਗੋਲੀਆਂ ਦੇ, ਇਹ ਗੋਲੀਆਂ ਦੇ ਨਿਸ਼ਾਨ ਨੇ। ਹੁਣ ਮੈਂ ਦੂਸਰੇ ਪਾਸੇ ਵੀ ਤੁਹਾਨੂੰ ਜਾ ਕੇ ਗੋਲੀਆਂ ਦੇ ਨਿਸ਼ਾਨ ਦੱਸਦਾ ਵਾਂ, ਇੱਕ ਇੱਕ ਰਹਿ ਗਿਆ ਬਸ ਉਹ। ਇਹ ਆ ਜੀ ਇੱਧਰ ਵੀ ਇੱਕ ਸਮਾਰਕ ਬਣਿਆ ਹੋਇਆ ਵਾ, ਤੇ ਇਹ ਇਹ ਦੇਖੋ ਛੋਟਾ ਜਿਹਾ ਕਮਰਾ ਵਾ, ਇਹਦੇ ਤੇ ਵੀ ਗੋਲੀਆਂ ਦੇ ਨਿਸ਼ਾਨ ਨੇ। ਦੇਖੋ ਕਿੰਨਾ ਉਸ ਵੇਲੇ ਮਾੜਾ ਟਾਈਮ ਹੋਏਗਾ ਕਿ ਨਿਹੱਥੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਤੇ ਬਿਲਕੁਲ ਨਿਹੱਥੇ ਸੀਗੇ ਉਸ ਟਾਈਮ। ਤੇ ਇੱਕ ਸੌ ਵੀਹ ਦੇ ਕਰੀਬ ਜਿਹੜੀਆਂ ਡੈੱਡ ਬੋਡੀਆਂ ਸੀਗੀਆਂ ਉਸ ਟਾਈਮ ਖੂਹ ਦੇ ਵਿੱਚੋਂ ਕੱਢੀਆਂ ਸੀਗੀਆਂ। ਇਤਿਹਾਸ ਤੁਹਾਨੂੰ ਮੈਂ ਦੱਸਿਆ ਵਾ। ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤੇ ਇਹ ਅੱਜ ਸਾਡੀ ਕਪੂਰਥਲਾ ਤੇ amritsar ਦੀ ਲਾਸਟ ਵੀਡੀਓ ਸੀਗੀ। ਹੁਣ ਇਸ ਤੋਂ ਬਾਅਦ ਅਗਲੀ ਲੰਬੀ ਸੀਰੀਜ਼ ਲਈ ਤੁਹਾਨੂੰ ਦੋ ਤੋਂ ਤਿੰਨ ਦਿਨ ਹੋਰ ਵੇਟ ਕਰਨਾ ਪਏਗਾ, ਤੇ ਸੋਲਾਂ ਦਸੰਬਰ ਤੋਂ ਅਗਲੀ ਸੀਰੀਜ਼ ਮੈਂ ਤੁਹਾਡੀ ਜਿਹੜੀ ਆ ਸਟਾਰਟ ਕਰਾਂਗਾ। ਬਹੁਤ ਲੰਬੀ ਸੀਰੀਜ਼ ਹੋਣ ਵਾਲੀ ਆ ਉਹ, ਮਹੀਨੇ ਤੋਂ ਵੀ ਵੱਧ ਟਾਈਮ ਦੀ। ਜੁੜੇ ਰਹੋ।
ਅਗਲੀ ਸੀਰੀਜ਼ ਦੇ ਨਾਲ ਉਮੀਦ ਕਰਦੇ ਹਾਂ ਕਿ ਅਗਲੀ ਸੀਰੀਜ਼ ਵੀ ਦੇ ਨਾਲ ਵੀ ਤੁਸੀਂ ਪਿਆਰ ਕਰੋਗੇ, ਜਿਸ ਤਰ੍ਹਾਂ ਇਸ ਸੀਰੀਜ਼ ਨੂੰ ਪਿਆਰ ਦਿੱਤਾ। ਇਹ ਸੀ ਧਾਰਮਿਕ ਸੀਰੀਜ਼, ਤੇ ਉਹ ਸੀਰੀਜ਼ ਜਿਹੜੀ ਆ ਧਾਰਮਿਕ ਵੀ ਵਿੱਚ ਵਲੌਗ ਹੋਣਗੇ ਤੇ ਉਸ ਤਰ੍ਹਾਂ ਵੀ ਯਾਤਰਾ ਜਿਹੜੀ ਆ ਸਾਡੀ ਹੋਏਗੀ, ਟ੍ਰੇਨ ਜਰਨੀ ਵੀ ਹੋਏਗੀ, ਟ੍ਰੇਨ ਜਰਨੀ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਇਹ ਸੀ amritsar Kapurthala series. ਅੱਜ ਸੀਰੀਜ਼ ਦੀ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।